ਬੜੀ ਖਤਰਨਾਕ ਗੱਲ ਹੈ ਡਿਫੈਂਸ ਮਿਨਿਸਟਰ ਦਾ ਇਸ ਕਿਸਮ ਦਾ ਕਹਿਣਾ ਕਿ ਜੀ ਜੇ ਪਾਕਿਸਤਾਨ ਨੇ ਕੋਈ ਕੋਝੀ ਹਰਕਤ ਕੀਤੀ, ਕੋਝੀਆਂ ਹਰਕਤਾਂ ਤਾਂ ਤੁਸੀਂ ਕਰ ਰਹੇ ਹੋ, ਤੇ ਫਿਰ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਭੂਗੋਲ ਤੋਂ ਹੀ ਮਿਟਾ ਦਿਆਂਗੇ, ਯਾਨੀ ਅਸੀਂ ਭੂਗੋਲ ਵੀ ਚੇਂਜ, ਜੀਓਗ੍ਰਾਫੀ ਵੀ ਚੇਂਜ ਕਰ ਦਿਆਂਗੇ ਤੇ ਹਿਸਟਰੀ ਵੀ ਚੇਂਜ, ਮਤਲਬ ਇਹ ਹੈ ਕਿ ਵੀ ਪਾਕਿਸਤਾਨ ਦਾ ਭੋਗ ਪਾ ਦਿਆਂਗੇ। ਹੁਣ ਇਹ ਗੱਲ ਇਹ ਉੱਥੇ ਖਲੋ ਕੇ ਕਹਿੰਦਾ ਕਿ ਜੀ ਜਿਹੜੀਆਂ ਨੇ ਸਾਡੀਆਂ ਫੋਰਸਿਸ ਬਹੁਤ ਪਾਵਰਫੁਲ ਨੇ, ਅਸੀਂ ਪਹਿਲਾਂ ਹੀ ਹੈਵੀ ਲਾਸ ਪਾਕਿਸਤਾਨ ਨੂੰ ਦਿੱਤਾ ਹੈ ਔਰ ਅਸੀਂ ਇਹ ਮੈਸੇਜ ਦਿੱਤਾ ਹੈ ਕਿ ਵੀ ਤੁਸੀਂ ਅਸੀਂ ਕਿਤੇ ਵੀ whenever, wherever and however ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਉਸੇ ਲਾਈਨ ਦੇ ਉੱਤੇ ਜੋ ਰਾਜਨਾਥ ਸਿੰਘ ਨੇ ਕਿਹਾ, ਰਾਜਸਥਾਨ ਦੇ ਵਿੱਚ ਇੱਕ ਟ੍ਰੇਨਿੰਗ ਜਿੱਥੇ ਕਿ ਫੌਜੀ ਸਕੀਮ ਜਿਹਦੇ ਲਈ ਲਫ਼ਜ਼ ਇਸਤੇਮਾਲ, ਉਹਦੇ ਜਾ ਕੇ ਉਪੇਂਦਰ ਦਵੇਦੀ ਨੇ ਜੋ ਕਿਹਾ ਉਹ ਆਲਮੋਸਟ ਉਹੀ ਹੈ ਜੋ ਰਾਜਨਾਥ ਸਿੰਘ ਨੇ ਕਿਹਾ। Indian Army Chief General Upendra Dwivedi issued a sharp warning to Pakistan, saying that if it continues state-sponsored terrorism, it may have to reconsider its place on the world map. ਮਤਲਬ ਉਹੀ ਹੈ ਕਿ ਵੀ ਤੁਹਾਡਾ ਦੁਨੀਆ ਦੇ ਨਕਸ਼ੇ ਤੋਂ ਅਸੀਂ ਹੋਂਦ ਹੀ ਮਿਟਾ ਦਿਆਂਗੇ, ਕਿ India is fully prepared this time. ਇਹਦਾ ਮਤਲਬ ਇਹ ਆ ਵੀ ਪਹਿਲਾਂ ਜੁੱਤੀਆਂ ਪਈਆਂ। ਹੁਣ ਜਦੋਂ ਤੁਸੀਂ ਬਹੁਤ ਜ਼ਿਆਦਾ ਬੋਲਦੇ ਹੋ ਉਦੋਂ ਤੁਹਾਡੀ ਗਲਤੀ ਵੀ ਫੜੀ ਜਾਂਦੀ ਹੈ। And won't show the restraint we exhibited during Operation Sindoor 10। ਹੁਣ ਪਹਿਲੀ ਗੱਲ ਤੇ ਬਈ ਆਲਰੇਡੀ ਮੋਦੀ ਕਹਿ ਚੁੱਕਾ ਵੀ ਅਸੀਂ ਤਾਂ ਫੌਜ ਨੂੰ ਪਾਵਰ ਦੇ ਦਿੱਤੀ ਸੀ, ਜੋ ਮਰਜ਼ੀ ਕਰੋ, ਰੈਸਟ੍ਰੇਨ ਤੁਸੀਂ ਕਾਹਨੂੰ ਦਿਖਾਣਾ ਸੀ? ਤੁਹਾਡੇ ਜਿੱਦਣ 7 ਜਹਾਜ਼ ਡਿੱਗੇ ਤੁਸੀਂ ਤਾਂ ਗਰਾਊਂਡ ਕਰ ਲਈ ਏਅਰ ਫੋਰਸ। ਟਰੰਪ ਦੇ ਤਰਲੇ ਕਰਨੇ ਸ਼ੁਰੂ ਕਰਤੇ ਤੁਹਾਡੇ ਮਾਰਕੋ ਰੂਬੀਓ ਰਾਹੀਂ, ਅਮਰੀਕਾ ਦੇ ਸੈਕਟਰੀ ਆਫ ਸਟੇਟ, ਵੀ ਸਾਨੂੰ ਸੀਜ਼ਫਾਇਰ ਕਰਾਓ। ਫਿਰ ਉਹ ਕਹਿੰਦਾ this time we will take a step forward and act in a manner that will make Pakistan think whether it wants to remain on the world map or not. ਮਤਲਬ ਇਹ ਹੈ ਜਿਹਨੂੰ ਐਗਜ਼ਿਸਟੈਂਸ਼ੀਅਲ ਥ੍ਰੈਟ ਕਹਿੰਦੇ ਨੇ ਕਿ ਤੁਹਾਡੀ ਅਸੀਂ ਹੋਂਦ ਮਿਟਾ ਦੇਵਾਂਗੇ, ਐਗਜ਼ਿਸਟੈਂਸ ਮਿਟਾ ਦੇਵਾਂਗੇ। ਔਰ ਜੇ ਹੁਣ ਇਹਨੂੰ ਤੁਸੀਂ ਇਸ ਨਜ਼ਰੀਏ ਤੋਂ ਦੇਖੋ ਤੇ ਪਾਕਿਸਤਾਨ ਵੱਲੋਂ ਇਹਦਾ ਰਿਸਪਾਂਸ ਦੇਖੋ, ਉਹ ਰਿਸਪਾਂਸ ਪਹਿਲਾਂ ਹੀ ਦੇ ਚੁੱਕੇ ਨੇ। ਫੀਲਡ ਮਾਰਸ਼ਲ ਆਸਿਮ ਮੁਨੀਰ ਜਦੋਂ ਇੱਥੇ ਸੈਂਟਰਲ ਕਮਾਂਡ ਦੇ ਜਨਰਲ ਕੋਇਰਲਾ ਦੇ ਰਿਟਾਇਰਮੈਂਟ ਤੋਂ ਬਾਅਦ ਫੰਕਸ਼ਨ ਚ ਆਏ, ਉਹਨਾਂ ਨੇ ਕਿਹਾ ਵੀ ਜੇ ਇੰਡੀਆ ਨੇ ਹੁਣ ਕੋਈ ਐਸੀ ਕੋਸ਼ਿਸ਼ ਕੀਤੀ ਔਰ ਸਾਡੀ ਐਗਜ਼ਿਸਟੈਂਸ ਨੂੰ ਖਤਰਾ ਹੋਇਆ ਤੇ ਫਿਰ ਅਸੀਂ 2 ਬਿਲੀਅਨ ਲੋਕਾਂ ਨੂੰ ਜਿਹੜਾ ਨਾਲ ਲੈ ਕੇ ਹੀ ਜਾਵਾਂਗੇ। ਮਤਲਬ ਇਹ ਹੈ ਕਿ ਬਈ ਸਾਡਾ ਜਿਹੜਾ ਫਿਰ ਅਲਟੀਮੇਟ ਸਾਡੇ ਕੋਲ ਕੋਈ ਚੋਇਸ ਬਾਕੀ ਨਹੀਂ ਹੋਏਗੀ। ਪਰ ਇਸ ਪੀਰੀਅਡ, ਇਸ ਵੇਲੇ 'ਚ ਡਿਫੈਂਸ ਮਿਨਿਸਟਰ ਵੱਲੋਂ, ਫੌਜੀ ਚੀਫ ਵੱਲੋਂ ਇਸ ਕਿਸਮ ਦੀ ਭੜਕਾਊ ਬਿਆਨਬਾਜ਼ੀ ਔਰ ਟੈਂਪਰੇਚਰ ਰਾਈਜ਼ ਕਰਨਾ, ਮੈਨੂੰ ਲੱਗਦਾ ਹੈ ਕਿ ਵੀ ਇਹ ਹਲਕੇ ਹਲਕੇ ਇਸ ਕਿਸਮ ਦੀ ਜੇ ਦਿਲਵਦੀ ਇਹਨਾਂ ਨੇ ਕੀਤੀ ਤਾਂ ਫਿਰ ਇਸ ਵਾਰ ਜਿਹੜਾ ਉਹ ਜੋ ਕੁਝ ਹੋਏਗਾ ਉਹ ਸ਼ਾਇਦ ਇਹਨਾਂ ਬ੍ਰਾਹਮਣਵਾਦੀਆਂ ਦੀ ਹੋਸ਼ੋ ਹਵਾਸ਼ ਵੀ ਕਾਇਮ ਨਾ ਰਹਿਣ ਦੇ।